ਡਿਪਟੀ ਕਮਿਸ਼ਨਰ ਪਟਿਆਲਾ ਡਾਕਟਰ ਪ੍ਰੀਤੀ ਯਾਦਵ ਨੇ ਅੱਜ ਜ਼ਿਲ੍ਹੇ 'ਚੋਂ ਲੰਘਦੀਆਂ ਨਦੀਆਂ ਘੱਗਰ ਅਤੇ ਟਾਂਗਰੀ ਦੇ ਵਿੱਚ ਵਹਿ ਰਹੇ ਪਾਣੀ ਦਾ ਮੌਕੇ ਤੇ ਜਾਇਜ਼ਾ ਲਿਆ। ਇਸ ਦੌਰਾਨ ਉਹਨਾਂ ਦੇ ਨਾਲ ਐਸਡੀਐਮ ਦੁਧਨਸਾਦਾ ਕਿਰਪਾਲਵੀਰ ਸਿੰਘ, ਜਲ ਨਿਕਾਸ ਵਿਭਾਗ ਦੇ ਐਸਡੀਓ ਰਕਵਿੰਦਰ ਸਿੰਘ ਅਤੇ ਹੋਰ ਅਧਿਕਾਰੀ ਵੀ ਮੌਜੂਦ ਰਹੇ। ਡਿਪਟੀ ਕਮਿਸ਼ਨਰ ਨੇ ਦੱਸਿਆ ਕਿ ਬਰਸਾਤ ਪੈਣ ਦੇ ਕਾਰਨ ਟਾਂਗਰੀ ਨਦੀ ਦੇ ਵਿੱਚ ਪਾਣੀ ਦਾ ਪੱਧਰ ਕੁਝ ਵਧਿਆ, ਪਰ ਪਾਣੀ ਬੰਨ੍ਹ ਤੋਂ ਕਾਫੀ ਨੀਚੇ ਹੈ। ਉੱਥੇ ਉਹਨਾਂ ਦੱਸਿਆ ਕਿ ਜ਼ਿਲ੍ਹਾ ਪ੍ਰਸ਼ਾਸਨ ਨੇ ਪਾਣੀ ਦੇ ਪੱਧਰ ਤੇ ਪੂਰੀ ਨਿਗਰਾਨੀ ਰੱਖੀ ਹੋਈ ਹੈ ਅਤੇ ਕੋਈ ਵੀ ਘਬਰਾਹਟ ਦੇ ਵਿੱਚ ਆਉਣ ਵਾਲੀ ਗੱਲ ਨਹੀਂ ਹੈ। ਇਸ ਦੇ ਨਾਲ ਹੀ ਡਾਕਟਰ ਪ੍ਰੀਤੀ ਯਾਦਵ ਨੇ ਡਰੇਨਜ਼ ਵਿਭਾਗ ਦੇ ਅਧਿਕਾਰੀਆਂ ਤੋਂ ਪੂਰੀ ਜਾਣਕਾਰੀ ਹਾਸਲ ਕੀਤੀ। ਉੱਥੇ ਹੀ ਐਸਡੀਓ ਰਕਵਿੰਦਰ ਸਿੰਘ ਨੇ ਦੱਸਿਆ ਕਿ ਇਸ ਵੇਲੇ ਘੱਗਰ ਦਰਿਆ ਦੇ ਵਿੱਚ ਪਾਣੀ ਦਾ ਪੱਧਰ ਘੱਟ ਹੈ ਅਤੇ ਟਾਂਗਰੀ ਨਦੀ ਦੇ ਵਿੱਚ ਪਾਣੀ ਦਾ ਪੱਧਰ ਕੁਝ ਵਧਿਆ, ਪਰ ਖਤਰੇ ਵਾਲੀ ਕੋਈ ਗੱਲ ਨਹੀਂ ਹੈ। ਉਹਨਾਂ ਆਖਿਆ ਕਿ ਡਰੇਨਜ਼ ਵਿਭਾਗ ਪੂਰੀ ਤਰ੍ਹਾਂ ਚੌਕਸ ਹੈ। ਉੱਥੇ ਇਸ ਮੌਕੇ ਤੇ ਡਿਪਟੀ ਕਮਿਸ਼ਨਰ ਦੇ ਵੱਲੋਂ ਸਥਾਨਕ ਵਸਨੀਕਾਂ ਦੇ ਨਾਲ ਗੱਲਬਾਤ ਕੀਤੀ ਗਈ ਅਤੇ ਦੱਸਿਆ ਕਿ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੇ ਦਿਸ਼ਾ ਨਿਰਦੇਸ਼ਾਂ ਦੇ ਤਹਿਤ ਜ਼ਿਲ੍ਹਾ ਪ੍ਰਸ਼ਾਸਨ ਆਮ ਲੋਕਾਂ ਨੂੰ ਦਰਪੇਸ਼ ਮੁਸ਼ਕਲਾਂ ਦੇ ਨਿਪਟਾਰੇ ਦੇ ਲਈ ਹਰ ਵੇਲੇ ਤਤਪਰ ਹੈ।
ਹਾਂ, ਅੱਜ ਐਸਡੀਐਮ ਸਾਹਿਬ ਤੇ ਸਾਡੀ ਟੀਮ ਨਾਲ ਅਸੀਂ ਟਾਂਗਰੀ ਦਾ ਉਹ ਰੱਖਿਆ ਸੀਗਾ ਮੌਕਾ, ਕਿਉਂਕਿ ਥੋੜਾ ਪਾਣੀ ਇੱਥੇ ਵਧਿਆ ਹੋਇਆ ਸੀਗਾ। ਬਟ ਜਿਵੇਂ ਕਿ ਤੁਸੀਂ ਦੇਖ ਵੀ ਰਹੇ ਹੋ ਤੇ ਸਾਡੀ ਟੀਮ ਵੀ ਇੱਥੇ ਹੈਗੀ, ਤਾਂ ਸਾਰੇ ਅਰੇਂਜਮੈਂਟਸ ਇਨ ਪਲੇਸ ਹੈਗੇ। ਬੰਨ ਤੋਂ ਕਾਫੀ ਥੱਲੇ ਹੈਗਾ ਅਜੇ ਪਾਣੀ, ਤਾਂ ਪੈਨਿਕ ਦੀ ਤਾਂ ਕੋਈ ਲੋੜ ਨਹੀਂ ਹੈਗੀ। ਬਟ ਜੋ ਵੀ ਸਾਡੇ ਕੋਲ ਅਲਰਟ ਆਂਦਾ ਹੈ ਜਾਂ ਜਿੰਨਾ ਵੀ ਪਾਣੀ ਲੈਵਲ ਹੈਗਾ ਪਿੱਛੋਂ ਔਰ ਜਿਹੜੀ ਉੱਪਰਲੇ ਏਰੀਆਜ਼ ਹੈਗੇ ਉੱਥੇ ਮੀਂਹ ਪੈਂਦਾ ਹੈ, ਉਹਦਾ ਅਸੀਂ ਮੋਨੀਟਰਿੰਗ ਕਰ ਰਹੇ ਹਾਂ। ਤਾਂ ਇਹੋ ਜਿਹਾ ਦਾ ਕੁਝ ਨਹੀਂ ਹੈਗਾ। ਤੇ ਜਿਹੜੇ ਬੈਗਸ ਵਗੈਰਾ ਹੈ ਜਾਂ ਕੋਈ ਬ੍ਰੀਚ ਦੀ ਕੰਡੀਸ਼ਨ ਹੁੰਦੀ ਹੈ, ਤਾਂ ਲੋਕਾਂ ਨੂੰ ਵੀ ਇਹੀ ਬੇਨਤੀ ਹੈ ਕਿ ਜੇਕਰ ਕੁਝ ਲੱਗਦਾ ਹੈਗਾ ਤਾਂ ਸਾਡੇ ਨਾਲ ਇਨਫੋਰਮੇਸ਼ਨ ਸਾਂਝੀ ਕਰੋ। ਤੇ ਸਾਡੀ ਟੀਮ ਇੱਥੇ ਹੈਗੀ, ਐਸਡੀਐਮ ਸਾਹਿਬ, ਐਸਡੀਓਜ਼ ਉਹ ਰਾਬਤੇ 'ਚ ਵੀ ਹੈਗੇ, ਸਾਰੇ ਸਰਪੰਚਸ ਤੇ ਉਹਨਾਂ ਦੇ ਕਮਿਊਨੀਕੇਸ਼ਨ ਗਰੁੱਪ ਬਣੇ ਹੋਏ ਆ, ਤਾਂ ਜੇਕਰ ਕੋਈ ਵੀ ਇਨਪੁਟ ਆਊਗਾ ਤਾਂ ਅਸੀਂ ਸਾਂਝਾ ਵੀ ਕਰ ਦਾਂਗੇ ਟਾਈਮ ਸਿਰ।
Samana ਤੋਂ ਕੈਲਾਸ਼ ਸ਼ਰਮਾ ਦੀ ਰਿਪੋਰਟ।